ਲੈ ਵੀ ਮਿੱਤਰੋ, ਅੱਜ ਨਾ ਤੁਹਾਨੂੰ ਇੱਕ ਬਹੁਤ ਹੀ ਵੱਖਰੇ ਟਾਈਪ ਦੀ ਚੀਜ਼ ਵਿਖਾਉਣ ਲੱਗੇ ਆ। ਮਤਲਬ ਕਹਿਣ ਦਾ ਭਾਵ ਆਮ ਸਕਰੈਪ ਤੋਂ ਚੀਜ਼ਾਂ ਬਾਈ ਨੇ ਬਹੁਤ ਤਿਆਰ ਕੀਤੀਆਂ ਹੋਈਆਂ। ਬਾਈ ਕੋਲ ਇੰਨਾ ਟੈਲੈਂਟ ਹੈ, ਚੀਜ਼ਾਂ ਤੁਹਾਨੂੰ ਵਿਖਾਉਂਦੇ ਆ, ਦੇਖ ਸਕਦੇ ਹੋ ਤੁਸੀਂ। ਆਮ ਜਿਹੜੀਆਂ ਲੋਹੇ ਦੇ ਵਿੱਚ ਕਬਾੜ ਦੀਆਂ ਚੀਜ਼ਾਂ ਕਹਿੰਦੇ ਨੇ ਨਾ, ਉਹ ਤੋਂ ਬਾਈ ਨੇ ਆਪਣੀ ਕਲਾ ਨਾਲ ਇਹੋ ਜਿਹੀ ਚੀਜ਼ ਤਿਆਰ ਕੀਤੀ ਹੈ। ਆ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੁਚੱਤੇ ਢੰਗ ਨਾਲ ਵੀਰੇ ਨੇ ਤਿਆਰ ਕੀਤਾ ਹੋਇਆ ਸਿਸਟਮ। ਬਹੁਤ ਵਧੀਆ ਚੀਜ਼ ਲੱਗੀ ਤਾਂ ਆਪਾਂ ਤੁਹਾਨੂੰ ਇਹ ਵੀਡੀਓ ਵਿਖਾਉਣ ਲੱਗੇ ਆ, ਤੇ ਨਾਲੇ ਬਾਈ ਨਾਲ ਕਰਾਉਣੇ ਆਪਾਂ ਗੱਲਬਾਤ, ਨਾਲੇ ਦੇਖਦੇ ਆ ਵੀ ਕੀ ਕੀ ਚੀਜ਼ਾਂ ਚ ਬਣੀਆਂ ਹੋਈਆਂ ਹਨਾ। ਤੇ ਆ ਜਾਓ, ਦਿਖਾ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ।
ਤੇ ਇੱਕ ਭਰਾ ਜੀ, ਦੱਸੋ ਜੀ ਮਾੜਾ ਜਿਹਾ ਇਹਦੇ ਬਾਰੇ, ਜਿਹੜਾ ਆਪਣਾ ਸਮਾਨ ਹੈ ਇਹ ਆਪਾਂ ਕਿਸ ਚੀਜ਼ ਤੋਂ ਤਿਆਰ ਕਰਦੇ ਹਾਂ, ਕੀ ਗੱਲਬਾਤ ਹੈ ਜੀ, ਬੜਾ ਪਾਓ ਜਾਣਕਾਰੀ।
ਭਾਜੀ, ਅਸੀਂ ਇਹ ਥੋੜਾ ਜਿਹਾ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ ਮਾਰਕੀਟ ਦੇ ਵਿੱਚ।
ਠੀਕ ਹੈ ਜੀ।
ਅਸੀਂ ਨਵੇਂ ਦੇ ਨਾਲ ਨਾਲ ਪੁਰਾਣੀ ਚੀਜ਼ਾਂ ਨੂੰ ਵੱਧ ਯੂਜ਼ ਕਰਦੇ ਹਾਂ।
ਸਹੀ।
ਕੋਈ ਵੀ ਤੁਹਾਡੇ ਕੋਲੇ ਘਰੇ ਸਕਰੈਪ ਪਿਆ, ਕੋਈ ਡਰਮ ਹੈ, ਪੇਟੀ ਹੈ, ਢੋਲ ਹੈ, ਅਸੀਂ ਉਸ ਤੋਂ ਤੁਹਾਡੇ ਹਿਸਾਬ ਨਾਲ, ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਡਿਜ਼ਾਈਨ ਕਰ ਦਾਂਗੇ।
ਠੀਕ ਹੈ ਜੀ।
ਹੁਣ ਇੱਕ ਛੋਟੀ ਚੀਜ਼ ਤੁਹਾਨੂੰ ਦਿਖਾਣਾ ਹੈ। ਆਪਣੇ ਘਰੇ ਰੇਤੇ ਦੇ ਨਾਲ ਪੱਥਰ ਨਿਕਲਿਆ ਹੁੰਦਾ ਜੀ ਵੱਡਾ ਸਾਰਾ, ਉਹਨੇ ਅਕਸਰ ਘਰਾਂ ਦੇ ਰੇਤੇ ਇੱਕ ਪੱਥਰ ਹੈ, ਠੀਕ ਹੈ।
ਹਾਂਜੀ ਹਾਂਜੀ, ਅਕਸਰ ਘਰਾਂ ਦੇ ਵਿੱਚ। ਹਾਂਜੀ,
ਅਸੀਂ ਪੱਥਰ ਨੂੰ ਡਿਜ਼ਾਈਨ ਕਰਕੇ ਇੱਕ ਜਾਨਵਰ ਦੀ ਸ਼ੇਪ ਦਿੱਤੀ ਆ। ਇੱਕ ਇਹਦੇ ਨਾਲ ਹੀ ਇੱਕ ਹੋਰ ਦਿਖਾਉਂਦੇ ਤੁਹਾਨੂੰ, ਚਿੜੀਆ। ਇਹ ਵੀ ਐਂ ਪੱਥਰ ਨਿਕਲਿਆ ਸੀ ਰੇਤ ਦੇ ਵਿੱਚ, ਅਸੀਂ ਇਹਨੂੰ ਚਿੜੀਆ ਬਣਾਤੀ।
ਬਹੁਤ ਸੋਹਣਾ ਜੀ।
ਇਹ ਕ੍ਰੀਏਟਿਵ ਕੰਮ ਹੋਊਗਾ ਸਾਡੇ ਕੋਲ, ਕਸਟਮਾਈਜੇਸ਼ਨ ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਠੀਕ ਹੈ ਜੀ।
ਹਾਂਜੀ।
ਤੇ ਡਿਜ਼ਾਈਨਿੰਗ ਤੁਸੀਂ ਜਿਵੇਂ ਦੇਖੋਗੇ, ਮੇਰੇ ਕੋਲ ਗਰਾਰੀਆਂ ਦੇ ਟੇਬਲ।
ਅੱਛਾ ਜੀ, ਆ ਜਾਓ ਜੀ, ਮਾੜਾ ਜਿਹਾ ਆਹ ਵੀ ਦਿਖਾ ਦਿਓ ਜੀ। ਆਹ ਦੇਖ ਸਕਦੇ ਹੋ ਬਿਲਕੁਲ।
ਆਪਾਂ ਪੰਜਾਬੀਆਂ ਨੂੰ ਇੱਕ ਵੱਡਾ ਸ਼ੌਕ ਹੁੰਦਾ ਬੁਲਟ ਦਾ, ਠੀਕ ਹੈ।
ਹਾਂਜੀ,
ਆ ਬੁਲਟ ਦੀ ਚੇਨ ਹੈ ਤੇ ਬੁਲਟ ਦੀ ਗਰਾਰੀ ਹੈ, ਠੀਕ ਹੈ ਨਾ।
ਠੀਕ ਹੈ ਜੀ, ਬੋਟ ਦੀਆਂ ਗਰਾਰੀਆਂ ਨਾਲ ਹੀ ਤਿਆਰ ਕੀਤੀ। ਹਾਂਜੀ
ਸੋ ਤੁਸੀਂ ਘਰੇ ਚੇਂਜ ਕਰਾ ਲਿਆ, ਆਪਾਂ ਸਿੱਟੇ ਹੁੰਦੇ ਆ ਚੀਜ਼ਾਂ ਨੂੰ, ਠੀਕ ਹੈ।
ਹਾਂਜੀ ਹਾਂਜੀ,
ਆਹ ਦੇਖੋ, ਮੈਂ ਤੁਹਾਡੇ ਲਈ ਤਿਆਰ ਕਰਤਾ।
ਬਿਲਕੁਲ ਵੇਸਟ ਨਹੀਂ ਹੁੰਦੀ ਜੀ, ਬਿਲਕੁਲ ਸਹੀ ਗੱਲ ਹੈ ਜੀ।
ਕੋਈ ਵੀ ਚੀਜ਼ ਤੁਹਾਡੀ ਵੇਸਟ ਨਹੀਂ ਹੁੰਦੀ, ਆਪਾਂ ਟੋਟਲੀ ਵੇਸਟੇਜ ਨੂੰ ਯੂਜ਼ ਕਰ ਸਕਦੇ ਹਾਂ ਹਰ ਇੱਕ ਚੀਜ਼ ਨੂੰ, ਚਾਹੇ ਲੋਹਾ ਆ ਜਾਏ, ਕੱਪੜਾ ਆ ਜਾਏ।
ਠੀਕ ਹੈ ਜੀ।
ਉਸ ਤੋਂ ਇਲਾਵਾ ਸਾਡੇ ਨਾਲ ਹੁਣ ਮੇਰੇ ਵਾਈਫ ਹੈਗੇ, ਉਹ ਪੇਂਟਿੰਗ ਕਰਾਉਂਦੇ ਨੇ।
ਠੀਕ ਹੈ ਜੀ।
ਆਹ ਰੇਜ਼ਿੰਗ ਰੇਜ਼ਿਨ ਵਰਕ ਹੈ, ਅੱਜ ਕੱਲ੍ਹ ਟ੍ਰੈਂਡ ਚੱਲਿਆ ਰੇਜ਼ਿਨ ਵਰਕ, ਫੋਟੋਜ਼ ਵਗੈਰਾ ਹੁੰਦੀ ਆ, ਉਹ ਘੜੀਆਂ ਬਣਾ ਬਣਦੀ ਆ ਸੀ।
ਹਾਂਜੀ, ਬਿਲਕੁਲ ਜੀ,
ਇੱਕ ਇੱਧਰ ਤੁਸੀਂ ਵਾਲ ਤੇ ਪੇੜ ਤੇ ਲੱਗੀ ਘੜੀ ਦੇਖੋਗੇ, ਆ ਸਰ ਵਿੱਚ ਲਓ ਜਰਾ ਸ਼ੂਟ।
ਉਹ ਦੇਖ ਸਕਦੇ। ਹਾਂਜੀ ਹਾਂਜੀ,
ਆਹ ਰੇਜ਼ਿਨ ਵਰਕ ਹੈ, ਹਨਾ। ਤੇ ਇਸ ਟਾਈਪ ਦਾ ਕਿਸੇ ਵੀ ਟਾਈਪ ਦਾ ਆਰਟ ਵਰਕ ਹੋਵੇ, ਆਰਟ ਕਲਾਸਿਸ ਹੋਣ, ਕਿਸੇ ਨੇ ਸਿੱਖਣਾ ਹੋਵੇ ਜਾਂ ਆਪਦੇ ਘਰ ਦੇ ਵਿੱਚ ਕੁਝ ਤਿਆਰ ਕਰਾਉਣਾ ਹੋਵੇ, ਉਹ ਅਸੀਂ ਬਣਾ ਕੇ ਦਿਖਾ ਸਕਦੇ ਹਾਂ।
ਸਿੱਖਣਾ ਹੋਵੇ। ਠੀਕ ਹੈ ਜੀ, ਠੀਕ ਹੈ ਜੀ, ਆ ਜਾਓ ਜੀ, ਆਪਾਂ ਇੱਧਰ ਵੀ ਦਿਖਾ ਦਈਏ।
ਔਰ ਅੱਗੇ ਦਿਖਾਉਂਦੇ ਤੁਹਾਨੂੰ ਦੋ ਚਾਰ ਚੀਜ਼ਾਂ ਹੋਰ।
ਠੀਕ ਹੈ ਜੀ, ਆਓ ਜੀ। ਆਪ ਮੰਨ ਲਓ ਅ, ਇਹ-
ਇਹ ਟਾਈਮ ਪੀਸ ਹੈ ਜੀ, ਇਹ ਇਹ ਗੱਡੀ ਦਾ ਗੇਅਰ ਬਾਕਸ ਹੈ।
ਠੀਕ ਹੈ ਜੀ।
ਨਾਰਮਲੀ ਗੱਡੀ ਦੇ ਵਿੱਚ ਤਿੰਨ ਚਾਰ ਸਾਲ ਬਾਅਦ ਆਪਾਂ ਚੇਂਜ ਕਰਾਈ ਲੈਂਦੇ ਆ, ਤੇ ਆਪਾਂ ਗੱਡੀ ਵਾਲੇ ਕੋਲ ਛੱਡੇ ਆਉਂਦੇ ਆ, ਛੱਡ ਦਿੰਦੇ ਵੀ ਆਪਣੇ ਕਬਾੜ ਦਾ ਨਹੀਂ।
ਹਾਂਜੀ ਹਾਂਜੀ,
ਤੇ ਇਸੇ ਤੋਂ ਘੜੀ ਬਣਾਈ ਹੈ, ਆਹ ਕਲੱਚ ਪਲੇਟ ਹੈ,
ਇਹ ਕਲੱਚ ਪਲੇਟ ਆ ਗਈ ਜੀ।
ਹਨਾ। ਤੇ ਅਸੀਂ ਉਹ ਉਹ ਕਬਾੜ ਕੇ ਅਸੀਂ ਖਰੀਦ ਲੈਂਦੇ ਆ ਜਿਹੜਾ ਤੁਸੀਂ ਛੱਡੇ ਆਉਂਦੇ ਹੋ।
ਬਿਲਕੁਲ ਜੀ, ਠੀਕ ਹੈ ਜੀ। ਬਹੁਤ ਸੋਹਣੇ ਨਵੇਂ ਨਵੇਂ ਡਿਜ਼ਾਈਨਾਂ 'ਚ ਚੀਜ਼ਾਂ। ਤੇ ਇੱਕ ਉਹ ਜਿਹੜਾ ਆਪਾਂ ਮਤਲਬ ਟੇਬਲ ਬਣਾਇਆ ਜੀ, ਨਾਲੇ ਕੁਰਸੀ।
ਹਾਂਜੀ, ਇਹ ਹਾਂ, ਇਹ ਢੋਲ ਤੋਂ ਬਣਿਆ ਹੋਇਆ ਹੈ ਜੀ ਸਾਰਾ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਇੱਕ ਢੋਲ ਤੋਂ ਅਸੀਂ ਟੇਬਲ ਵੀ ਕੱਢੇ ਆ, ਚੇਅਰ ਵੀ ਕੱਢੇ ਆ।
ਇਹ ਸਾਰੇ ਇੱਕੋ ਇੱਕੋ ਢੋਲ ਤੇ ਕੰਮ ਲੈਤਾ ਜੀ?
ਇੱਕੋ ਢੋਲ ਤੋਂ ਕੰਮ ਲਿੱਤਾ ਹੈ।
ਠੀਕ ਹੈ ਜੀ।
ਵਧੀਆ ਲੋਹਾ ਹੈਵੀ ਦੇ ਵਿੱਚ। ਇਹਨੂੰ ਚਾਹੇ ਤੁਸੀਂ ਬਾਹਰ ਗਾਰਡਨ 'ਚ ਰੱਖੋ, ਧੁੱਪ 'ਚ ਰੱਖੋ, ਮੀਂਹ 'ਚ ਰੱਖੋ, ਅੰਦਰ ਰੱਖੋ, ਜਿਵੇਂ ਤੁਹਾਨੂੰ ਲੱਗੇ ਉਵੇਂ ਰੱਖ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਸਰੀਆ ਘਰ ਬਣਾਉਂਦੇ ਸਰੀਏ ਦੇ ਟੋਟੇ ਬਚ ਗਏ ਸੀਗੇ ਜੀ, ਸਟੈਂਡ ਬਣਾਇਆ ਬੋਤਲ ਰੱਖਣ ਨੂੰ।
ਹਾਂਜੀ। ਠੀਕ ਹੈ ਜੀ।
ਬੋਤਲ ਹਰੇਕ ਤੇ ਰੱਖੀ ਹੈ, ਕੀ ਗੱਲ?
ਵੈਸੇ ਹੀ ਖਾਲੀ ਬੋਤਲਾਂ ਹੀ ਪਈਆਂ ਜੀ, ਪਤਾ
ਹਾਂਜੀ
ਕਈ ਵਾਰੀ ਮੈਂ ਕਿਹਾ ਕਈ ਵਾਰੀ ਮੈਂ ਕਿਹਾ ਬੰਦਾ ਜ਼ਿਆਦਾ ਸ਼ੌਂਕੀ ਹੁੰਦਾ ਨਾ,
ਤਾਂ ਲੱਗੇ ਕਿਸ ਕੰਮ ਆ। ਇਸ ਲਈ ਹੈ ਕਿ
ਹਾਂਜੀ।
ਕਈ ਵਾਰੀ ਬੰਦੇ ਨੂੰ ਜ਼ਿਆਦਾ ਸ਼ੌਂਕ ਹੁੰਦਾ ਖਾਣ ਦਾ।
ਨਹੀਂ ਪਤਾ ਹੁੰਦਾ ਕਿ
ਨਹੀਂ ਜੀ, ਇਹ ਚੀਜ਼ਾਂ ਹੀ ਸ਼ੌਕ ਦੀਆਂ ਆ ਗਈਆਂ ਜੀ, ਇਹ ਚੀਜ਼ਾਂ ਹੀ ਸ਼ੌਕ ਵਾਲੀਆਂ ਆ ਗਈਆਂ ਜੀ।
ਤੁਸੀਂ ਕਹਿ ਸਕਦੇ ਹੋ
ਹੈ ਜੀ, ਚੀਕੂ ਚੀਕੂ ਉਸੇ ਤੇ ਜੀ।
ਪੰਜਾਬੀਆਂ ਨੂੰ ਸ਼ੌਕ ਹੀ ਪੰਜਾਬੀਆਂ ਨੂੰ ਸ਼ੌਕ ਹੀ ਬੋਤਲਾਂ ਦਾ ਹੁੰਦਾ ਤੇ ਬੋਤਲ ਰੱਖਣ ਵਾਸਤੇ ਆਪਾਂ ਸਟੈਂਡ ਬਣਾਇਆ ਵਾ।
ਸਹੀ ਗੱਲ ਹੈ ਜੀ।
ਬੋਤਲ ਰੱਖਣ ਵਾਸਤੇ
ਹਾਂਜੀ।
ਹਾਂ ਬੇਟਾ।
ਫਿਰ ਹੋਇਆ ਸਾਲ ਹੋਇਆ ਸਾਨੂੰ।
ਅੱਛਾ, ਡਾਕਟਰ ਸਾਹਿਬ ਕੋਲ ਹੀ ਅਸੀਂ ਅਹ, ਮਤਲਬ ਬੈਠੇ ਹੋਏ ਆ ਪਿੱਛੇ, ਅਹ, ਤੇ ਡਾਕਟਰ ਸਾਹਿਬ
ਤੇ ਆਹ ਵੇਖ ਸਕਦੇ ਹੋ ਜੀ,
ਅੱਛਾ, ਇੱਥੇ ਬਹਿਣਾ,
ਕੋਲ ਹੀ ਆ।
ਬਾਈਆਂ ਨੇ ਆਪਣੀ ਕਲਾ ਪੂਰੀ
ਇੱਥੇ ਬੈਠ ਜਾਓ।
ਹਾਂ ਹਾਂਜੀ, ਅਸੀਂ ਇੱਥੇ ਵਰਕਸ਼ਾਪ ਹੈ ਸਾਡੀ।
ਫੁੱਲ ਦਿਖਾਈ ਹੈ।
ਅੱਜ ਫਿਰ ਤਾਂ
ਤੇ ਜਿਹੜਾ ਕੋਈ ਵੀ ਸਕਰੈਪ ਦੇ ਵਿੱਚ ਮਾਲ ਹੁੰਦਾ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਕਾਟਿੰਗ, ਲੋਹਾ, ਲੱਕੜ, ਕੱਪੜਾ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਮਟੀਰੀਅਲ ਆਪਣੇ ਘਰਾਂ ਦੇ ਵਿੱਚ ਵਰਤੇ ਜਾਣ ਵਾਲਾ, ਜਿਵੇਂ ਸਰੀਆ ਵਗੈਰਾ ਹੋ ਗਿਆ, ਇਹ ਚੀਜ਼ਾਂ ਬਚਦੀਆਂ ਨੇ ਤਾਂ ਵੀਰੇ ਹੋਰਾਂ ਨੇ ਉਹਨਾਂ ਤੋਂ ਹੀ ਬਹੁਤ ਵਧੀਆ ਜਿਹੜੀਆਂ ਇਹ ਚੀਜ਼ਾਂ ਤਿਆਰ ਕਰਤੀਆਂ ਹਨਾ।
ਨਹੀਂ, ਆ, ਇਹਨਾਂ ਕੋਲ ਆ ਗਈ। ਹਾਂਜੀ ਜੱਗੀ ਮੈਂ ਸਾਨਾ ਸਹੀ ਆ। ਇੱਕ ਉਹਨੇ ਘਰੇ
ਤੇ ਇੱਧਰ ਵੇਖੋ, ਮੇਨ ਚੀਜ਼ ਆ ਗਈ ਜੀ, ਆਜੋ। ਜਿਹੜੇ ਆਮ
ਆਮ ਘਰਾਂ ਦੇ ਵਿੱਚ ਆਪਣੇ ਕੋਲ ਸਾਈਕਲ ਪਈ ਹੁੰਦੀ ਹੈ ਜੀ, ਠੀਕ ਹੈ, ਜਿਹੜੀ ਆਪਾਂ ਜਾਂ ਤਾਂ ਕਿਸੇ ਲੇਬਰ ਵਰਕਰ ਨੂੰ ਦੇ ਦਿੰਦੇ ਆ ਜਾਂ ਕਬਾੜ 'ਚ ਚੁਕਾ ਦਿੰਦੇ ਆ, ਕਬਾੜ 'ਚ ਹੀ ਚੁਕਾ ਦਿੰਦੇ ਫ੍ਰੀ।
ਹਾਂਜੀ, ਸਾਈਕਲ। ਹਾਂਜੀ, ਕਬਾੜ ਚ ਹੀ ਚੁਕਾ ਦਿੰਦੇ, ਫਰੀ ਫਰੀ ਵਾਂਗੂ ਡੇਗ ਦਿੰਦੇ ਆ ਜੀ ਆਪਾਂ ਉਹਨਾਂ ਨੂੰ।
ਇਸ 'ਚ ਇਹ ਵੀ ਨਹੀਂ ਕਿ ਬੰਦ ਹੈ ਸਾਈਕਲ, ਇਹ ਚੱਕਾ ਘੁੰਮੂਗਾ। ਮਤਲਬ ਜੇ ਕੋਈ ਵਰਕਿੰਗ ਅਸੀਂ ਕ- ਹੈਗੀ ਉਹਦੇ ਵਿੱਚ ਸਾਈਕਲ ਦੇ ਵਿੱਚ ਜਾਂ ਕਿਸੇ ਵੀ ਡਿਜ਼ਾਈਨ ਦੇ ਵਿੱਚ, ਅਸੀਂ ਉਹ ਵਰਕਿੰਗ ਕਰਾ ਕੇ ਦੇਵਾਂਗੇ, ਠੀਕ ਹੈ ਨਾ।
ਠੀਕ ਹੈ ਜੀ।
ਇਹ ਹੈਗੀ ਹੈ, ਦੇਖੋ ਪੂਰਾ ਫਿਨਿਸ਼ਿੰਗ ਹੈਗੀ ਆ, ਵਧੀਆ ਕੁਆਲਿਟੀ ਦੀ ਲੱਕੜ ਯੂਜ਼ ਹੋਊਗੀ। ਟੇਬਲ ਟਾਪ ਹੈ, ਸਾਈਡ ਟੇਬਲ ਕਹਿੰਦੇ ਆਪਾਂ ਇਹਨੂੰ, ਸਾਈਡ ਟੇਬਲ ਜੀ।
ਸਾਈ ਟੇਬਲ ਜੀ।
ਕਿਸੇ ਦੀਵਾਰ ਦੇ ਨਾਲ ਆਪਾਂ ਸ਼ੋਪੀਸ ਜਾਂ ਕੋਈ ਫੋਟੋ ਫੋਟੋ ਲਾਉਣ ਨੂੰ ਰੱਖ ਲੈਂਦੇ ਆ ਤੇ ਉਸ ਕੰਮ ਆਉਂਦਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਹੁਤ ਸੋਹਣੀਆਂ ਚੀਜ਼ਾਂ। ਬਾਕੀ ਆ ਛੋਟੇ ਟੇਬਲ ਆ ਗਏ ਆਪਣੇ ਕੋਲੇ।
ਹਾਂ, ਛੋਟੇ ਟੇਬਲ ਆ ਗਏ।
ਬਿਲਕੁਲ, ਇਹ ਲੱਕੜ ਤੋਂ ਤਿਆਰ ਕੀਤੇ ਹੋਏ ਨੇ ਜੀ ਆਹ?
ਹਾਂਜੀ,
ਇਹ ਲੱਕੜ ਆ ਗਈ ਜੀ। ਆ ਜਿਹੜੇ ਆਮ ਆਪਣੀ ਸ- ਸੰਗਲੀਆਂ ਤੋਂ ਜੀ, ਹਨਾ?
ਆਪਾਂ ਨਾਰਮਲ, ਹਾਂ, ਸੰਗਲ ਤੇ ਪੇੜ ਦਾ ਜਿਹੜਾ ਤਣਾ ਹੁੰਦਾ ਉਹਨੂੰ ਹੀ ਕੱਟ ਕੇ ਫਿਨਿਸ਼ਿੰਗ ਕਰਕੇ ਲਾਇਆ ਜੀ ਅਸੀਂ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਸੋਹਣੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਵੀਰੇ ਹੋਰਾਂ ਨੇ।
ਬਾਕੀ ਸਾਡਾ ਕੰਟੈਕਟ ਨੰਬਰ ਭਾਜੀ ਕੋਲ ਹੈਗਾ ਤੇ ਵਿੱਚ ਸ਼ੇਅਰ ਕਰ ਦਿਓ ਸਾਡਾ, ਤੇ ਕਿਸੇ ਵੀ ਕਿਸੇ ਨੇ।
ਹਾਂਜੀ, ਠੀਕ ਹੈ ਜੀ, ਜ਼ਰੂਰ ਜੀ ਜ਼ਰੂਰ। ਤੇ ਬਾਕੀ ਆਪਣੀ ਸ਼ਾਪ ਕਿੱਥੇ ਜੀ, ਉਹਦੇ ਬਾਰੇ ਮਾੜੀ ਚਾਨਣ ਪਾ ਦਿਓ ਜੀ।
ਹਾਂ, ਮੇਰੀ ਇੱਧਰ ਡੱਬਵਾਲੀ ਰੋਡ ਤੇ ਆਈਟੀਆਈ ਚੌਕ ਵਾਲਾ ਪੁਲ ਉਤਰਦੇ, ਡੱਬਵਾਲੀ ਰੋਡ ਤੇ ਆਈਟੀਆਈ ਚੌਕ ਵਾਲਾ ਪੁਲ ਉਤਰਦੇ ਆ ਡੱਬਵਾਲੀ ਵਾਲੇ ਪਾਸੇ, ਉੱਤੇ ਤਾਂ ਉਤਰਦੇ ਸਾਰੇ ਖੱਬੇ ਹੱਥ ਨੂੰ ਹੈ।
ਹਾਂਜੀ,
ਇੱਕ ਓਂਕਾਰ ਹੋਮਿਓਪੈਥਿਕ ਕਲੀਨਿਕ ਦਾ ਬੋਰਡ ਲੱਗਿਆ ਜਮਾ ਉਹਦੇ ਨਾਲ ਹੀ ਹੈ, ਟੀ ਸ਼੍ਰੀ ਆਰਟ ਦੇ ਨਾਮ
ਨਾਲ ਹੀ।
ਮੇਨ
ਠੀਕ ਹੈ ਜੀ,
ਤੋਂ। ਠੀਕ ਹੈ, ਮੇਨ ਪੁਰਾਣਾ ਬਾਈ ਵਰਕਸ਼ਾਪ ਦੇ ਨਾਲ,
ਪੁਰਾਣਾ ਬਾਈ ਹੈ ਬਾਹਰ।
ਹਾਂਜੀ, ਵਧੀਆ ਵਰਕਸ਼ਾਪ।
ਬਾਈ ਬਾਈਆਂ ਕੋਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you ਜੀ।